ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਪਾਠ ਕਰਨ ਤੋਂ ਬਾਅਦ ਜਿੰਦਾ ਲੌਕ ਲਗਾ ਦਿਆ ਕਰੋ, ਦਿਨਾਂ ਦੇ ਵਿੱਚ ਹੀ ਕਿਰਪਾ ਹੋ ਜਾਂਦੀ ਹੈ। ਤੁਸੀਂ ਦੇਖ ਕੇ ਹੈਰਾਨ ਹੋ ਜਾਵੋਗੇ, ਇੰਨੀ ਜ਼ਿਆਦਾ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ। ਸੋ ਕਿਸ, ਕਿਸ ਚੀਜ਼ ਨੂੰ ਜਿੰਦਾ ਲਾਉਣਾ, ਕਿਵੇਂ ਲਾਉਣਾ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਇੱਕ ਗੱਲ ਅਕਸਰ ਕਹਿੰਦੀ ਹਾਂ ਤੁਹਾਨੂੰ, ਹਰ ਤਕਰੀਬਨ ਹਰ ਵੀਡੀਓ ਦੇ ਵਿੱਚ ਕਹਿੰਦੀ ਹਾਂ ਵੀ ਜਦੋਂ gurbani ਜਪਦੇ ਹੋ ਨਾ ਤਾਂ ਪੂਰਾ ਭਰੋਸਾ ਰੱਖਿਆ ਕਰੋ, ਪੂਰਾ ਯਕੀਨ ਰੱਖਿਆ ਕਰੋ। ਦੇਖੋ, ਜੇ ਯਕੀਨ ਨਹੀਂ ਰੱਖਾਂਗੇ ਨਾ, ਭਰੋਸਾ ਨਹੀਂ ਰੱਖਾਂਗੇ, ਸਿਰਫ ਉੱਤੋਂ ਉੱਤੋਂ ਬਾਣੀ ਜਪਾਂਗੇ ਤਾਂ ਫਿਰ ਗੁਰੂ ਸਾਹਿਬ ਦੀ ਕਿਰਪਾ ਵੀ ਨਹੀਂ ਹੁੰਦੀ, ਸਾਨੂੰ ਓਨਾ ਫਲ ਵੀ ਨਹੀਂ gurbani ਜਪਣ ਦਾ ਮਿਲਦਾ। ਫਲ ਫਿਰ ਵੀ ਮਿਲਦਾ ਪਰ ਓਨਾ ਨਹੀਂ ਮਿਲਦਾ, ਕਿਉਂਕਿ ਭਰੋਸਾ ਬਹੁਤ ਅਹਿਮ ਤੇ ਬਹੁਤ ਵੱਡੀ ਚੀਜ਼ ਹੈ। ਦੇਖੋ, ਆਪਾਂ ਕਿਸੇ ਬਿਮਾਰੀ ਦੀ ਅਗਰ ਦਵਾਈ ਲੈਂਦੇ ਆ ਨਾ, ਤੇ ਜੇ ਸਾਨੂੰ ਇਹ ਭਰੋਸਾ ਨਾ ਹੋਵੇ ਵੀ ਇਹ ਦਵਾਈ ਖਾ ਕੇ ਸਾਡਾ ਜਿਹੜਾ ਇਹ ਰੋਗ ਆ ਖਤਮ ਹੋ ਜੂ, ਤਾਂ ਫਿਰ ਉਹ ਦਵਾਈ ਵੀ ਅਸਰ ਨਹੀਂ ਕਰਦੀ। ਸਾਨੂੰ ਉਸ ਦਵਾਈ ਤੇ ਵੀ ਯਕੀਨ ਰੱਖਣਾ ਪੈਂਦਾ, ਉਸ ਡਾਕਟਰ ਤੇ ਵੀ ਯਕੀਨ ਰੱਖਣਾ ਪੈਂਦਾ ਵੀ ਇਹ ਡਾਕਟਰ ਦੇ ਕੋਲੋਂ ਮੇਰੀ ਬਿਮਾਰੀ ਦਾ ਇਲਾਜ ਹੋ ਜੂ। ਸੋ ਜੇ ਆਪਾਂ gurbani ਦੇ ਵਿੱਚ ਵੀ ਉਸੇ ਤਰੀਕੇ ਨਾਲ ਭਰੋਸਾ ਰੱਖੀਏ ਨਾ, ਤਾਂ ਭਰੋਸੇ ਦੇ ਨਾਲ ਸਾਡੇ ਜਿਹੜੇ ਸਾਰੇ ਕਾਰਜ ਆ ਉਹ ਗੁਰੂ ਸਾਹਿਬ ਫਿਰ ਆਪ ਅੰਗ ਸੰਗ ਸਹਾਈ ਹੋ ਕੇ ਸਵਾਰਦੇ ਨੇ। ਇਹ ਗੱਲ ਮੈਂ ਅੱਜ ਦੁਬਾਰਾ ਕਿਉਂ ਕਹਿ ਰਹੀ ਹਾਂ, ਕਿਉਂਕਿ ਮੈਨੂੰ ਕੁਝ ਕੁ ਦਿਨ ਪਹਿਲਾਂ ਨਾ ਇੱਕ ਕਮੈਂਟ ਆਇਆ, ਅਹ ਉਹਨਾਂ ਨੇ ਕਿਹਾ ਕਿ ਬਾਣੀ ਜਪਣ ਦੇ ਨਾਲ ਕੱਖ ਨਹੀਂ ਹੁੰਦਾ। ਤਾਂ ਮੈਂ ਉਹਨਾਂ ਨੂੰ ਰਿਪਲਾਈ ਵੀ ਕੀਤਾ ਸੀ ਵੀ ਜੇ ਸਾਡੇ ਮਨ ਵਿੱਚ ਇਹ ਸੋਚ ਹੈ ਵੀ ਸਾਡਾ gurbani ਜਪਣ ਨਾਲ ਕੱਖ ਨਹੀਂ ਹੋਣਾ, ਤਾਂ ਫਿਰ ਹੋਣਾ ਵੀ ਨਹੀਂ, ਕਿਉਂਕਿ ਭਰੋਸਾ ਇੱਕ ਬਹੁਤ ਅਹਿਮ ਤੇ ਵੱਡੀ ਚੀਜ਼ ਹੈ। ਜੇ ਹੁਣ ਆਪਾਂ ਗੱਲ ਕਰੀਏ, ਮੈਂ ਕਾਫੀ ਵਾਰ ਇੱਕ ਚੀਜ਼ ਇਹ ਵੀ ਸ਼ੇਅਰ ਕੀਤੀ ਆ ਵੀ ਬਹੁਤ ਸਾਰੇ ਲੋਕ ਐਦਾਂ ਦੇ ਨੇ ਜਿਨ੍ਹਾਂ ਦੇ gurbani ਜਪਣ ਨਾਲ ਲੱਖਾਂ ਕਰੋੜਾਂ ਕਾਰਜ ਸਵਰੇ ਨੇ, ਉਹਨਾਂ ਦੇ ਘਰ ਵਿੱਚ ਬਹੁਤ ਬਰਕਤ ਆਈ ਆ, ਵੱਡੇ ਤੋਂ ਵੱਡੇ ਖਤਰਨਾਕ ਤੋਂ ਖਤਰਨਾਕ ਜਿਹੜੇ ਰੋਗ ਹੁੰਦੇ ਉਹ ਖਤਮ ਹੋਏ ਆ। ਪਰ ਦੂਜੇ ਪਾਸੇ ਕੁਝ ਉਹ ਲੋਕ ਵੀ ਆ ਜਿਹੜੇ ਬਾਣੀ ਜਿਨ੍ਹਾਂ ਨੇ ਜਪੀ ਪਰ ਉਹਨਾਂ ਦੇ ਕਾਰਜ ਨਹੀਂ ਹੋਏ, ਕਾਰਨ ਕਿ ਉਹਨਾਂ ਦੇ ਮਨ ਵਿੱਚ ਸ਼ੰਕਾ ਸੀ, ਉਹਨਾਂ ਨੂੰ ਗੁਰੂ ਸਾਹਿਬ ਦੇ ਪ੍ਰਤੀ ਵਿਸ਼ਵਾਸ ਨਹੀਂ ਸੀ, ਇਸ ਕਰਕੇ ਉਹਨਾਂ ਤੇ ਉਹ ਕਿਰਪਾ ਨਹੀਂ ਹੋਈ। ਜਾਂ ਆਪਾਂ ਇਹ ਵੀ ਕਹਿ ਸਕਦੇ ਆ ਵੀ ਜੋ gurbani ਵਿੱਚ ਮਹਾਰਾਜ ਜੀ ਨੇ ਸਾਨੂੰ ਕਿਹਾ ਉਹ ਹਮੇਸ਼ਾ ਉਸਦੇ ਉਲਟ ਕਰ ਰਹੇ ਸੀ, ਤਾਂ ਵੀ ਗੁਰੂ ਸਾਹਿਬ ਕਿਰਪਾ ਨਹੀਂ ਕਰਦੇ। ਕਿਉਂਕਿ ਇਸ ਬਾਰੇ ਵੀ ਇਤਿਹਾਸ ਵਿੱਚ ਜ਼ਿਕਰ ਹੈ, ਜਿਹੜਾ ਹੁਕਮਨਾਮਾ ਮੰਨਦਾ ਨਾ, ਹੁਕਮਨਾਮਾ ਮਤਲਬ ਜੋ ਗੁਰੂ ਸਾਹਿਬ ਦਾ ਹੁਕਮ ਮੰਨਦਾ, ਉਸ ਤੇ ਗੁਰੂ ਸਾਹਿਬ ਦੀ ਕਿਰਪਾ ਬਹੁਤ ਜ਼ਿਆਦਾ ਹੁੰਦੀ ਆ। ਸੋ ਅੱਜ ਜਿਹੜੇ ਆਪਾਂ ਇਸ ਵੀਡੀਓ ਦੇ ਵਿੱਚ ਮੈਂ ਲੌਕ ਦੀ ਗੱਲ ਕਰ ਰਹੀ ਹਾਂ, ਉਹ ਇੱਕ ਸ਼ਬਦ ਹੈ, ਠੀਕ ਹੈ। ਉਹ ਮੈਂ ਸ਼ਬਦ ਕਿਹੜਾ ਤੁਹਾਡੇ ਨਾਲ ਸ਼ੇਅਰ ਕਰੂੰਗੀ ਅੱਗੇ। ਲੌਕ ਕਿਸ ਤਰੀਕੇ ਨਾਲ ਲਾਣਾ ਵੀ ਜਿਵੇਂ ਤੁਸੀਂ ਬਾਣੀ ਜਪੀ, ਉਸ ਤੋਂ ਬਾਅਦ ਬਾਣੀ ਕੋਈ ਵੀ ਪਾਠ ਕਰਿਆ ਤੁਸੀਂ, ਚਾਹੇ ਜਪਜੀ ਸਾਹਿਬ ਕਰਿਆ, ਚਾਹੇ ਚੌਪਈ ਸਾਹਿਬ ਕਰਿਆ, ਚਾਹੇ ਸੁਖਮਨੀ ਸਾਹਿਬ ਜੀ ਦਾ ਕਰਿਆ, ਚਾਹੇ ਤੁਸੀਂ ਮੂਲ ਮੰਤਰ ਸਾਹਿਬ ਹੀ ਕਰਿਆ, ਉਸ ਤੋਂ ਬਾਅਦ ਜਿਹੜਾ ਹੈਗਾ ਇਹ ਸ਼ਬਦ ਦਾ ਜਾਪ ਤੁਸੀਂ ਹਰ ਰੋਜ਼ ਉਸ ਤੋਂ ਬਾਅਦ ਕਰਨੀ ਕਰਨਾ। ਇਹ ਇੱਕ ਤਰ੍ਹਾਂ ਦਾ ਲੌਕ ਹੈ, ਇਹ ਕਹਿ ਸਕਦੇ ਹਾਂ ਆਪਾਂ। ਜਦੋਂ ਆਪਾਂ ਬਾਣੀ ਜਪ ਕੇ ਹਟਦੇ ਹਾਂ ਨਾ, ਤਾਂ ਆਪਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ ਇਸ ਸ਼ਬਦ ਦੇ ਜ਼ਰੀਏ। ਤੇ ਇਹ ਸ਼ਬਦ ਮੈਂ ਅੱਜ ਸਾਂਝਾ ਤੁਹਾਡੇ ਨਾਲ ਕਿਉਂ ਕਰ ਰਹੀ ਹਾਂ, ਕਿਉਂਕਿ ਮੈਨੂੰ ਅੱਜ ਵੀ ਯਾਦ ਹੈ, ਕੁਝ ਕੁ ਸਾਲ ਪਹਿਲਾਂ ਦੀ ਗੱਲ ਆ, ਅਸੀਂ ਸਾਡੇ ਇੱਕ ਰਿਸ਼ਤੇਦਾਰੀ ਦੇ ਵਿੱਚ ਗਏ ਸੀ, ਤਾਂ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਬਰਕਤ ਪਾਈ ਸੀ ਗੁਰੂ ਸਾਹਿਬ ਨੇ। ਤੁਸੀਂ ਐ ਸਮਝ ਲਓ ਵੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹ ਕਿਹੜਾ ਸੁੱਖ ਹੈ ਜਿਹੜਾ ਪਰਮਾਤਮਾ ਨੇ ਉਹਨਾਂ ਨੂੰ ਨਹੀਂ ਦਿੱਤਾ, ਚਾਹੇ ਉਹ ਕਾਰੋਬਾਰ ਦੇ ਪੱਖੋਂ ਹੋਵੇ, ਚਾਹੇ ਬੱਚਿਆਂ ਪੱਖੋਂ ਹੋਵੇ, ਬੱਚਿਆਂ ਦੇ ਫਿਊਚਰ ਦੇ ਪੱਖੋਂ ਹੋਵੇ, ਚਾਹੇ ਤੰਦਰੁਸਤੀ ਵੱਲੋਂ ਹੋਵੇ, ਮਤਲਬ ਹਰ ਪੱਖੋਂ। ਤੇ ਉਹਨਾਂ ਦੇ ਘਰ ਵਿੱਚ ਹਰ ਵੇਲੇ gurbani ਦਾ ਪ੍ਰਵਾਹ ਵੀ ਚੱਲਦਾ। ਸਭ ਤੋਂ ਵੱਡੀ ਕਿਰਪਾ ਤਾਂ ਗੁਰੂ ਸਾਹਿਬ ਦੀ ਇਹ ਆ ਉਹਨਾਂ ਤੇ। ਤਾਂ ਜਦੋਂ ਉਹਨਾਂ ਨੂੰ ਅਸੀਂ ਕੋਈ ਵੀ ਗੱਲ ਪੁੱਛਦੇ ਨਾ, ਉਹ ਹਮੇਸ਼ਾ ਇੱਕ ਚੀਜ਼ ਕਹਿੰਦੇ ਹੁੰਦੇ ਕਿ ਗੁਰੂ ਸਾਹਿਬ ਦੀ ਕਿਰਪਾ ਹੈ, ਮਹਾਰਾਜ ਨੇ ਦਿੱਤਾ, ਮਹਾਰਾਜ ਨੇ ਕਰਵਾਇਆ, ਗੁਰੂ ਸਾਹਿਬ ਜੀ ਨੇ ਕਰਵਾਇਆ। ਉਹ ਹਰ ਗੱਲ ਦੇ ਵਿੱਚ ਇਹ ਕਹਿੰਦੇ। ਉਸ ਸਮੇਂ ਨਾ ਮੈਨੂੰ ਇਹਨਾਂ ਚੀਜ਼ਾਂ ਦੀ ਇੰਨੇ ਜ਼ਿਆਦਾ ਨਹੀਂ ਪਤਾ ਸੀ, ਕਿਉਂਕਿ ਮੈਂ ਉਸ ਟਾਈਮ gurbani ਦੇ ਨਾਲ ਅਸੀਂ ਨਹੀਂ ਇੰਨਾ ਜੁੜੇ ਸੀ। ਗੁਰੂ ਸਾਹਿਬ ਨੇ ਕਿਰਪਾ ਉਸ ਟਾਈਮ ਸਾਡੇ ਤੇ ਨਹੀਂ ਕੀਤੀ ਸੀ, ਆਪਣੇ ਚਰਨੀ ਮਹਾਰਾਜ ਨੇ ਉਸ ਸਮੇਂ ਨਹੀਂ ਲਾਇਆ ਸੀ, ਤਾਂ ਉਦੋਂ ਇੰਨਾ ਜ਼ਿਆਦਾ ਨਹੀਂ ਸੀ ਪਤਾ ਵੀ ਕਿਉਂ ਇਹ ਹਰ ਗੱਲ ਦੇ ਪਿੱਛੇ ਇਹ ਸ਼ਬਦ ਲਗਾਉਂਦੇ ਨੇ। ਤਾਂ ਮੈਂ ਹੁਣ ਜਿਹੜਾ ਸ਼ਬਦ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਉਹ ਹੁਣ ਤੁਸੀਂ ਧਿਆਨ ਦੇ ਨਾਲ ਸੁਣਿਓ। ਤੁਸੀਂ ਸਕਰੀਨਸ਼ਾਟ ਲੈ ਲਿਓ, ਮੈਂ ਇੱਥੇ ਪੂਰਾ ਉਹ ਤੇ ਤੁਹਾਨੂੰ ਲਿਖ ਕੇ ਨਾ ਨਾਲ ਸ਼ੇਅਰ ਕਰ ਦਿੰਨੀ ਆ, ਉਹਦਾ ਸਕਰੀਨਸ਼ਾਟ ਲੈ ਲਿਓ ਤੇ ਤੁਸੀਂ ਬਾਅਦ ਵਿੱਚ ਤੁਸੀਂ ਉਹਨੂੰ ਜਦੋਂ ਬਾਣੀ ਜਪਣੀ ਆ ਤੁਸੀਂ ਉਹਨੂੰ ਜਪ ਸਕਦੇ ਹੋ। ਠੀਕ ਹੈ ਜੀ। ਚਲੋ ਹੁਣ ਮੈਂ ਤੁਹਾਡੇ ਨਾਲ ਉਹ ਸ਼ਬਦ ਸ਼ੇਅਰ ਕਰਦੀ ਆ, ਫਿਰ ਆਪਾਂ ਉਹਦੇ ਬਾਰੇ ਬਾਕੀ ਜਿਹੜੀ ਹੋਰ ਗੱਲ ਆ ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ। ਸੋ ਵੀਡੀਓ ਸਕਿਪ ਨਾ ਕਰਿਓ ਸ਼ਬਦ ਸੁਣ ਕੇ। ਕਰਨ ਕਰਾਵਣ ਆਪੇ ਆਪ, ਸਦਾ ਸਦਾ ਨਾਨਕ ਹਰਿ ਜਾਪ। ਕਰਨ ਕਰਾਵਣ ਆਪੇ ਆਪ, ਸਦਾ ਸਦਾ ਨਾਨਕ ਹਰਿ ਜਾਪ। ਇਸ ਦਾ ਇਸ ਦਾ ਜਿਹੜਾ ਮਤਲਬ ਹੈ ਨਾ, ਉਹ ਇਹ ਹੈ ਵੀ ਦੇਖੋ ਜੋ ਵੀ ਆਪਾਂ ਕਰ ਰਹੇ ਹਾਂ ਉਹ ਗੁਰੂ ਸਾਹਿਬ ਆਪ ਕਰਵਾਉਂਦੇ ਨੇ। ਜੇ ਆਪਾਂ ਨਾਮ ਵੀ ਜਪਦੇ ਹਾਂ ਨਾ, ਦੇਖੋ ਨਾਮ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਆਪਾਂ ਜਪਦੇ ਹਾਂ। ਨਹੀਂ ਬਹੁਤ ਸਾਰੇ ਐਦਾਂ ਦੇ ਲੋਕ ਆ ਜੋ ਹਾਲੇ ਤੱਕ ਗੁਰੂ ਸਾਹਿਬ ਦੇ ਚਰਨੀ ਨਹੀਂ ਲੱਗੇ, ਜਾਂ ਕਈ ਐਦਾਂ ਦੇ ਲੋਕ ਵੀ ਹੁੰਦੇ ਜਿਨ੍ਹਾਂ ਦੀ ਸਾਰੀ ਉਮਰ ਨਿਕਲ ਜਾਂਦੀ ਆ ਪਰ ਗੁਰੂ ਸਾਹਿਬ ਦੇ ਚਰਨੀ ਨਹੀਂ ਲੱਗ ਪਾਉਂਦੇ ਉਹ।
ਕਿਉਂਕਿ ਗੁਰੂ ਸਾਹਿਬ ਦੇ ਹੁਕਮ ਤੋਂ ਬਿਨਾਂ ਜਿਹੜਾ ਹੈਗਾ ਕੋਈ ਉਹਨਾਂ ਨੂੰ ਧਿਆ ਨਹੀਂ ਸਕਦਾ। ਪਰ ਹਾਂ, ਜਦੋਂ ਕਈ ਵਾਰੀ ਅਸੀਂ ਕੋਸ਼ਿਸ਼ ਕਰਦੇ ਆ ਨਾ, ਪਹਿਲਾ ਕਦਮ ਚੱਕਣਾ ਸਾਡੇ ਹੱਥ ਆ। ਜੇ ਅਸੀਂ ਉਦਮ ਵੀ ਕਰਦੇ ਆ ਨਾ, ਇੱਕ ਕੋਸ਼ਿਸ਼ ਕਰਦੇ ਆ, ਤਾਂ ਫਿਰ ਗੁਰੂ ਸਾਹਿਬ ਦੀ ਕਿਰਪਾ ਜ਼ਰੂਰ ਹੁੰਦੀ ਆ ਵੀ ਇਹ ਕੋਸ਼ਿਸ਼ ਕਰ ਰਿਹਾ, ਕਿਉਂਕਿ ਉਦਮ ਕਰਨ ਵਾਲੇ ਤੇ ਮਹਾਰਾਜ ਜੀ ਕਿਰਪਾ ਜ਼ਰੂਰ ਕਰਦੇ ਨੇ। ਤੇ ਦੂਜਾ ਕਦਮ ਜਿਹੜਾ ਆਪਾਂ ਫਿਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚੱਕਦੇ ਆ, ਚੰਗੇ ਰਾਹ ਵੱਲ ਚਾਹੇ ਮਾੜੇ ਰਾਹ ਵੱਲ। ਜੇ ਆਪਾਂ ਪਹਿਲਾ ਕਦਮ ਚੰਗੇ ਰਾਹ ਵੱਲ ਚੱਕਿਆ ਜਾਂ ਮਾੜੇ ਵੱਲ ਚੱਕਿਆ, ਉਹ ਸਾਡੀ ਜ਼ਿੰਮੇਵਾਰੀ ਹੈ। ਪਰ ਜਿਹੜਾ ਦੂਸਰਾ ਕਦਮ ਹੈ, ਫਿਰ ਉਹ ਗੁਰੂ ਸਾਹਿਬ ਆਪਾਂ ਨੂੰ ਇੱਕ ਕਿਰਪਾ ਕਰਦੇ ਨੇ ਵੀ ਹਾਂ, ਇਹ ਤੂੰ ਕੋਸ਼ਿਸ਼ ਕਰ ਰਿਹਾ, ਚੱਲ ਤੂੰ ਆਪਣੇ ਚੰਗੇ ਕਰਮ ਕਮਾ। ਪਰ ਜੇ ਆਪਾਂ ਮਾੜੇ ਕਰਮ ਕਰਦੇ ਹਾਂ ਤਾਂ ਫਿਰ ਮਹਾਰਾਜ ਉਸ ਤੇ ਵੀ ਆਪਾਂ ਨੂੰ ਇਹੀ ਅਸੀਸ ਦਿੰਦੇ ਆ ਵੀ ਲੈ ਤੂੰ ਆਪਣੇ ਕਰਮ ਕਮਾਉਣੇ ਆ ਤੇ ਤੂੰ ਜਾ ਆਪਣੇ ਕਰਮ ਕਮਾ। ਸੋ ਕਈ ਵਾਰੀ ਨਾ ਮੈਂ ਇਹ ਚੀਜ਼ ਤਾਂ ਬੋਲੀ ਹੈ, ਕਈ ਵਾਰੀ ਮੈਂ ਪਰਸਨਲੀ ਕੁਝ ਲੋਕਾਂ ਨੂੰ ਇਹ ਕਹਿੰਦੇ ਸੁਣਿਆ ਵੀ ਜੋ ਇਨਸਾਨ ਕਰਦਾ ਨਾ ਉਹ ਆਪ ਨਹੀਂ ਕਰਦਾ, ਰੱਬ ਕਰਵਾਉਂਦਾ। ਤਾਂ ਫਿਰ ਇੱਕ ਗੱਲ ਸਮਝਣ ਵਾਲੀ ਹੈ ਇੱਥੇ, ਜੇ ਹਰ ਗੱਲ ਗੁਰੂ ਸਾਹਿਬ ਹੀ ਸਾਥੋਂ ਕਰਵਾਉਂਦੇ ਨੇ, ਫਿਰ ਸਾਨੂੰ ਸਾਡੇ ਕਰਮਾਂ ਦਾ ਫਲ ਕਿਉਂ? ਕਈ ਲੋਕ ਇਹ ਸੋਚਦੇ ਨੇ ਵੀ, ਕਈ ਲੋਕ ਤਾਂ ਇਹ ਵੀ ਕਹਿ ਦਿੰਦੇ ਆ ਮਹਾਰਾਜ ਆਪ ਹੀ ਕਰਵਾਉਂਦੇ ਨੇ ਤੇ ਫਿਰ ਸਜ਼ਾ ਵੀ ਨਹੀਂ ਮਿਲਦੀ ਇਸ ਚੀਜ਼ ਦੀ ਕਿਉਂਕਿ ਗੁਰੂ ਸਾਹਿਬ ਹੀ ਕਰਵਾਉਂਦੇ ਨੇ। ਨਹੀਂ, ਪਹਿਲਾ ਕਦਮ ਸਾਡੇ ਹੱਥ ਵਿੱਚ ਹੈ। ਇੱਕ ਸੰਤ ਮਹਾਂਪੁਰਸ਼ ਨੂੰ ਇੱਕ ਗੁਰਸਿੱਖ ਨੇ ਪੁੱਛਿਆ ਇਹੀ ਸੇਮ ਸਵਾਲ ਵੀ ਮਹਾਰਾਜ ਜੀ, ਕਰਨ ਕਰਾਵਣ ਹਾਰ ਤਾਂ ਵਾਹਿਗੁਰੂ ਆਪ ਨੇ, ਤਾਂ ਫਿਰ ਸਾਨੂੰ ਸਾਡੇ ਕੀਤੇ ਹੋਏ ਪਾਪਾਂ ਦਾ ਫਲ ਜਿਹੜਾ ਮਾੜਾ ਫਲ ਆ ਉਹ ਤਾਂ ਨਹੀਂ ਮਿਲੇਗਾ ਕਿਉਂਕਿ ਗੁਰੂ ਸਾਹਿਬ ਨੇ ਕਰਵਾਇਆ। ਤਾਂ ਸੰਤ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਬਹੁਤ ਸੋਹਣਾ ਸਵਾਲ ਪੁੱਛਿਆ, ਕਹਿੰਦੇ ਏਦਾਂ ਕਰ ਖੜਾ ਹੋ ਜਾ। ਉਹਨਾਂ ਨੂੰ ਹੁਕਮ ਦਿੱਤਾ, ਕਹਿੰਦੇ ਇੱਕ ਪੈਰ ਤੇ ਖੜਾ ਹੋ ਜਾ, ਇੱਕ ਪੈਰ ਤਾਹਾਂ ਚੱਕ ਲਾ। ਤਾਂ ਉਹਨੇ ਕਿਹਾ ਇਹ ਤਾਂ ਬੜਾ ਸੌਖਾ, ਉਹਨੇ ਇੱਕ ਪੈਰ ਤਾਹਾਂ ਚੱਕ ਲਿਆ, ਇੱਕ ਪੈਰ ਦੇ ਸਹਾਰੇ ਉਹ ਖੜ ਗਿਆ। ਤੇ ਮਹਾਂਪੁਰਸ਼ ਕਹਿੰਦੇ ਹੁਣ ਏਦਾਂ ਕਰ, ਦੂਜਾ ਪੈਰ ਵੀ ਚੱਕ ਲਾ। ਤੇ ਉਹ ਕਹਿੰਦਾ ਮਹਾਂਪੁਰਸ਼ ਤੁਸੀਂ ਕੀ ਕਹਿ ਰਹੇ ਹੋ ਵੀ ਮੈਂ ਦੂਜਾ ਪੈਰ ਚੱਕੂੰਗਾ, ਮੈਂ ਥੱਲੇ ਡਿੱਗ ਪਊਂਗਾ। ਕਹਿੰਦੇ ਫਿਰ ਇਹੀ ਚੀਜ਼ ਸਮਝਣ ਵਾਲੀ ਹੈ, ਪਹਿਲਾ ਕਦਮ ਤੁਸੀਂ ਆਪਣੀ ਮਰਜ਼ੀ ਦੇ ਨਾਲ ਚੱਕਦੇ ਹੋ। ਤੁਹਾਡੀ ਸੋਚ ਦੇਖੋ, ਸਾਨੂੰ ਸੋਚ ਰੱਬ ਨੇ ਦਿੱਤੀ ਹੈ ਚੰਗਾ ਮਾੜਾ ਕਰਨ ਦੀ। ਜਾਨਵਰਾਂ ਨੂੰ, ਪਸ਼ੂਆਂ ਨੂੰ ਓਨਾ ਦਿਮਾਗ ਨਹੀਂ ਦਿੱਤਾ ਜਿੰਨਾ ਇਨਸਾਨ ਨੂੰ ਦਿੱਤਾ। ਚੰਗਾ ਮਾੜਾ ਆਪਾਂ ਸੋਚ ਸਕਦੇ ਹਾਂ ਕੀ ਸਹੀ ਹੈ ਕੀ ਗਲਤ ਹੈ। ਸੋ ਜਿਹੜਾ ਪਹਿਲਾ ਕਦਮ ਉਹ ਅਸੀਂ ਆਪ ਚੱਕਦੇ ਹਾਂ, ਜਿਹੜਾ ਦੂਸਰਾ ਕਦਮ ਹੈ ਫਿਰ ਉਹ ਗੁਰੂ ਦੇ ਹੁਕਮ ਦੇ ਨਾਲ ਆਪਾਂ ਚੱਕਦੇ ਹਾਂ। ਸੋ ਇਸ ਕਰਕੇ ਸਾਨੂੰ ਸਾਡੇ ਚੰਗੇ ਤੇ ਮਾੜੇ ਕਰਮਾਂ ਦਾ ਫਲ ਉਸੇ ਹਿਸਾਬ ਨਾਲ ਹੀ ਮਿਲਦਾ ਜਿਹੇ ਜਿਹੇ ਅਸੀਂ ਕਰਮ ਕਮਾਉਂਦੇ ਹਾਂ। ਸੋ ਜਿਹੜਾ ਇਹ ਸ਼ਬਦ ਮੈਂ ਤੁਹਾਡੇ ਨਾਲ ਸ਼ੇਅਰ ਕਰਿਆ, ਜਦੋਂ ਵੀ ਤੁਸੀਂ ਬਾਣੀ ਜਪੋ ਉਸ ਤੋਂ ਬਾਅਦ ਗੁਰੂ ਸਾਹਿਬ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਵੀ ਐ ਵਾਹਿਗੁਰੂ ਪਰਮਾਤਮਾ, ਤੇਰੀ ਕਿਰਪਾ ਸਦਕਾ, ਤੇਰੀ ਮਿਹਰ ਸਦਕਾ ਤੁਸੀਂ ਸਾਥੋਂ ਸੇਵਾ ਲੈਤੀ ਹੈ, ਤੁਸੀਂ gurbani ਜਪਾਈ ਹੈ, ਤੁਸੀਂ ਮਿਹਰ ਕਰਕੇ ਸਾਨੂੰ ਆਪਣੇ ਚਰਨੀ ਲਾਇਆ। ਐ ਵਾਹਿਗੁਰੂ ਪਰਮਾਤਮਾ ਸੱਚਾ ਪਾਤਸ਼ਾਹ, ਹਮੇਸ਼ਾ ਇੱਦਾਂ ਹੀ ਕਿਰਪਾ ਕਰਦੇ ਰਹਿਣਾ, ਹਮੇਸ਼ਾ ਸਾਥੋਂ ਇੱਦਾਂ ਹੀ ਸੇਵਾ ਲੈਂਦੇ ਰਹਿਣਾ, ਹਮੇਸ਼ਾ ਇੱਦਾਂ ਹੀ ਆਪਣੇ ਚਰਨੀ ਲਾ ਕੇ ਸਾਨੂੰ ਰੱਖਣਾ। ਸੋ ਜੇ ਆਪਾਂ ਹਰ ਵੇਲੇ ਸ਼ੁਕਰਾਨਾ ਕਰਦੇ ਰਹਾਂਗੇ ਨਾ, ਦੇਖੋ ਇਹਦੇ ਵਿੱਚ ਇੱਕ ਚੀਜ਼ ਇਹ ਵੀ ਆ, ਜਦੋਂ ਕੋਈ ਮੰਨ ਲਓ ਆਪਾਂ ਨੂੰ ਕੋਈ ਪੁੱਛਦਾ ਵੀ ਤੁਸੀਂ ਪਾਠ ਕਰਦੇ ਹੋ, ਤਾਂ ਆਪਾਂ ਕਹਿੰਦੇ ਹਾਂਜੀ ਮੈਂ ਪਾਠ ਕਰਦਾ ਤੇ ਮੈਂ ਜਪਜੀ ਸਾਹਿਬ ਕਰ ਰਿਹਾ, ਮੈਂ ਸੁਖਮਨੀ ਸਾਹਿਬ ਕਰਦਾ। ਉੱਥੇ ਆਪਾਂ ਕਿਹੜਾ ਸ਼ਬਦ ਕਰ ਲੈਂਦੇ ਹਾਂ ਯੂਜ਼? ਮੈਂ।
ਤਾਂ ਚਾਹੇ ਆਪਣੇ ਦਿਮਾਗ 'ਚ ਉਹ ਚੀਜ਼ ਨਹੀਂ ਹੁੰਦੀ, ਪਰ ਉਹ ਗਲਤੀ ਨਾਲ ਚਾਹੇ ਆਪਾਂ ਕਰ ਰਹੇ ਹਾਂ, ਪਰ ਮੈਂ ਲਾ ਲਈ, ਤਾਂ ਉਹਦੇ ਨਾਲ ਫਿਰ ਸਾਡਾ ਜਿਹੜਾ ਉਹਦਾ ਫਲ ਆ ਘਟ ਜਾਂਦਾ। ਪਰ ਜੇ ਕੋਈ ਆਪਾਂ ਨੂੰ ਪੁੱਛਦਾ ਤਾਂ ਫਿਰ ਆਪਾਂ ਇਹ ਕਹਿ ਸਕਦੇ ਹਾਂ, ਜਿਵੇਂ ਸ਼ਬਦ ਦੇ ਵਿੱਚ ਹੈ, ਗੁਰੂ ਸਾਹਿਬ ਜੀ ਸੁਖਮਨੀ ਸਾਹਿਬ ਜੀ ਦੀ ਸੇਵਾ ਲੈਂਦੇ ਨੇ, ਪਰਮਾਤਮਾ ਜੀ ਜਪਜੀ ਸਾਹਿਬ ਦੀ ਸੇਵਾ ਲੈਂਦੇ ਨੇ, ਉਹਦਾ ਮਤਲਬ ਵੀ ਸੇਮ ਹੈ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ, ਜਦੋਂ ਆਪਾਂ gurbani ਦੀ ਗੱਲ ਕਰਦੇ ਹਾਂ ਨਾ, ਇੱਥੋਂ ਤੱਕ ਕਿ ਜ਼ਿੰਦਗੀ ਵਿੱਚ ਜੋ ਵੀ ਆਪਾਂ ਚੀਜ਼ ਹਾਸਲ ਕਰਦੇ ਹਾਂ, ਕਮਾਉਂਦੇ ਹਾਂ, ਤਾਂ ਹਮੇਸ਼ਾ ਇਹ ਕਿਹਾ ਕਰੋ ਗੁਰੂ ਸਾਹਿਬ ਨੇ ਦਿੱਤੀ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਪਰਮਾਤਮਾ ਦੀ ਮਿਹਰ ਦੇ ਨਾਲ ਹੋਈ ਹੈ, ਜਿਵੇਂ ਉਹ ਪਰਿਵਾਰ ਕਹਿੰਦਾ ਹੁੰਦਾ ਸੀ। ਸੋ ਮਤਲਬ ਕਿ ਉਹ ਦੇਖੋ ਉਹਨਾਂ ਦੇ ਹੋਰ ਜ਼ਿਆਦਾ ਬਰਕਤ ਪਰਮਾਤਮਾ ਨੇ ਪਾਈ, ਹੋਰ ਜ਼ਿਆਦਾ ਬਰਕਤ ਪਾਈ, ਹਰ ਪੱਖੋਂ ਸੁਖੀ ਨੇ। ਕਿ ਮੈਂ ਇਹ ਕਹਿ ਸਕਦੀ ਹਾਂ ਵੀ ਕਿਸੇ ਵੀ ਪੱਖੋਂ ਨਾ ਉਹ ਆਪਣੇ ਪੇਕਿਆਂ ਪੱਖੋਂ, ਨਾ ਸਹੁਰਿਆਂ ਪੱਖੋਂ, ਨਾ ਰਿਸ਼ਤੇਦਾਰੀਆਂ ਪੱਖੋਂ, ਕਿਸੇ ਪੱਖੋਂ ਦੁਖੀ ਨਹੀਂ ਹੈ। ਇੰਨੀ ਪਰਮਾਤਮਾ ਦੀ ਮਿਹਰ ਹੈ। ਜਦੋਂ ਆਪਾਂ ਹਰ ਗੱਲ ਦੇ ਵਿੱਚ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਆ ਨਾ, ਤਾਂ ਪਰਮਾਤਮਾ ਵੀ ਫਿਰ ਗੱਫੇ ਦੇ ਗੱਫੇ ਸਾਨੂੰ ਦਿੰਦਾ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।